ਚੜ੍ਹਦੇ ਸੂਰਜ ਵਾਂਗੂ ਲਾਲੀ ਮਾਰਦਾ ਤੇ ਨਾਂ ਵੀ ਬਾਈ ਹੁਣਾਂ ਨੇ ਸੂਰਜ ਹੀ ਰੱਖਤਾ। ਹਾਂ ਦੋਸਤੋ, ਅੱਜ ਘੋੜਾ ਦਿਖਾਉਣਾ ਤੁਹਾਨੂੰ ਜਿਹਦਾ ਨਾਂ ਸੂਰਜ ਆ। ਆਪਣੇ ਭਰਾ ਕਾਲੇ ਹੁਣਾਂ ਕੋਲ ਠੱਠੀ ਪਿੰਡ, ਬਾਬਾ ਫਰੀਦ ਸਟੱਡ ਫਾਰਮ, ਪਿੰਡ ਠੱਠੀ ਘੋੜਾ ਖੜਾ ਜੀ। ਅੱਜ ਉਹਦੀ ਆਪਾਂ ਵੀਡੀਓ ਪਾਉਂਦੇ ਹਾਂ ਪ੍ਰਮੋਸ਼ਨ ਲਈ। ਤੇ ਸਟੱਡ ਸਰਵਿਸ ਉਹਨਾਂ ਨੇ ਕਰਤੀ ਓਪਨ। ਪਹਿਲਾਂ ਵੀ ਘੋੜਾ ਵਧੀਆ ਰਿਜ਼ਲਟ ਦੇ ਰਿਹਾ, ਘੋੜੀਆਂ ਬਹੁਤ ਮੀਟ ਹੋਈਆਂ ਤੇ ਰਿਜ਼ਲਟ ਵੀ ਸੋਹਣਾ ਦੇ ਰਿਹਾ। ਤੇ ਬਾਈ ਨੇ ਅੱਜ ਆਪਾਂ ਨੂੰ ਵੀਡੀਓ ਭੇਜੀ ਤੇ ਮੈਂ ਸੋਚਿਆ ਵੀ ਚਲੋ ਪਾ ਦਈਏ ਚੈਨਲ ਤੇ, ਕਿਉਂ ਜਿਹੜਾ ਨਗੀਨਾ ਦਿਖਾਉਣਾ ਤਾਂ ਬਣਦਾ। ਚੰਗਾ ਘੋੜਾ ਚੰਗੇ ਬੱਚੇ ਪੈਦਾ ਕਰ ਰਿਹਾ। ਸੋ ਦੋਸਤੋ, ਪਹਿਲਾਂ ਤਾਂ ਹਾਜ਼ਰੀ ਕਬੂਲ ਕਰਿਓ ਬਾਬਾ Jita Stud Farm YouTube channel ਤੇ ਫੇਸਬੁੱਕ ਪੇਜ ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਦੇਖ ਰਹੇ ਆ, ਕਮੈਂਟਾਂ 'ਚ ਘੋੜੇ ਬਾਰੇ ਆਪਦੇ ਸੋਹਣੇ ਸੋਹਣੇ ਵਿਚਾਰ ਜ਼ਰੂਰ ਦਿਓ, ਕਿਵੇਂ ਦਾ ਲੱਗਿਆ। ਬਾਕੀ ਘੋੜੇ ਦੀ ਸਾਰੀ ਡਿਟੇਲ ਦਿੰਨੇ ਆ, ਚੈਨਲ ਸਬਸਕ੍ਰਾਈਬ ਕਰ ਲਿਓ। ਘੋੜੇ ਦੀ ਡਿਟੇਲ ਦਿੰਨੇ ਆ ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਆ ਇਹਦੇ ਬੱਚੇ। ਬਹੁਤ ਸੋਹਣਾ ਰਿਜ਼ਲਟ ਪੈਦਾ ਕਰ ਰਿਹਾ। ਖਾਨਦਾਨ ਦੋਸਤੋ ਇਹਦਾ ਪੰਜਾਬ ਦਾ ਥੰਮ ਦਲਸੇਰ ਕਾਕੀ, ਵੱਡੇ ਘੋੜੇ ਪੈਦਾ ਕਰਨ ਵਿੱਚ ਇੱਕ ਟੌਪ ਤੇ ਨਾਂ ਉਹਦਾ। ਦਲਸੇਰ ਕਾਕੀ ਦਾ ਪੋਤਾ ਤੇ ਸੁੰਦਰਤਾ ਵਾਲੇ ਪਾਸੋਂ, ਬਰੀਕੀ ਵਾਲੇ ਪਾਸੋਂ ਡੋਡਾਂ ਵਾਲਾ ਮਹਾਰਾਣਾ ਪਹਿਲਿਆਂ ਨੰਬਰਾਂ ਤੇ ਆਉਂਦਾ। ਤੇ ਗਾਂਹ ਉਹਦਾ ਬੱਚਾ ਮਹਾਰਾਣੇ ਦਾ, ਡੋਡਾਂ ਵਾਲੇ ਦਾ ਚੈਂਪੀਅਨ ਘੋੜੇ ਦਾ ਬੱਚਾ। ਤੇ ਗਾਂਹ ਹੁਣ ਆਹ ਘੋੜਾ ਸੂਰਜ ਵੀ ਬਹੁਤ ਸੋਹਣੇ ਬੱਚੇ ਪੈਦਾ ਕਰ ਰਿਹਾ। ਪੈਦਾ ਕਿਉਂ ਨਾ ਕਰੇ, ਚੰਗੀ ਕੰਡੀਸ਼ਨ ਆ। ਤੇ ਆਹ ਬੱਚੇ ਮਾੜੇ ਇੱਕ ਵਾਰ ਨਿਗਾਹ ਮਾਰ ਲਿਓ, ਫਿਰ ਆਪਾਂ ਦਿੰਦੇ ਹਾਂ ਡਿਟੇਲ। ਇਹਦੇ ਮੈਂ ਦੋ ਤਿੰਨ ਬੱਚਿਆਂ ਦੇ ਫੋਟੋਆਂ ਤੁਹਾਡੇ ਸਾਹਮਣੇ ਲਾਈਆਂ। ਸੋਹਣੇ ਬੱਚੇ ਪੈਦਾ ਕਰ ਰਿਹਾ। ਕੁੰਡੀ ਕਾਂਡੀ ਚੰਗੀ ਆਉਂਦੀ ਹੈ, ਸਪੌਟਲੈਸ ਆਉਂਦੀ ਹੈ। ਆਪਦੀ ਚਮੜੀ 'ਚ ਗੁਲਾਬੀਪਣ ਬਹੁਤ ਆ, ਹਿੱਕ ਬਾਡੀ ਬਹੁਤ ਚੌੜੀ ਆ, ਸੁੰਬ ਸੁੰਬ ਮਜ਼ਬੂਤ ਆ, ਗਰਦਨ ਲੰਮੀ ਆ ਤੇ ਪਿੱਠ ਪੁੜਾ ਐਨ ਪੂਰਾ ਸੋਹਣਾ। ਮੰਨ ਲਈਏ ਆਪਾਂ ਓਵਰਆਲ ਮੰਨੀਏ ਤਾਂ ਪੂਰਾ ਟੌਪ ਦਾ। ਅੱਜ ਵੀਡੀਓ ਹੀ ਬਾਈ ਨੇ ਥੋੜੀ ਭੇਜੀ, ਕਿਸੇ ਦਿਨ ਮੌਕਾ ਮਿਲਿਆ ਸੇਵਾ ਤਾਂ ਤੁਹਾਡੇ ਸਾਹਮਣੇ ਚੱਜ ਨਾਲ ਇਹਨੂੰ ਤੁਹਾਡੇ ਸਾਹਮਣੇ ਲਿਆਵਾਂਗੇ, ਕੱਲੀ ਕੱਲੀ ਚੀਜ਼ ਦਿਖਾਵਾਂਗੇ। ਬਾਕੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ। ਤੇ ਲਾਸਟ ਤੇ ਆਪਾਂ ਬਾਈ ਦਾ ਨੰਬਰ ਕਾਲੇ ਦਾ ਦਿੰਨੇ ਆ। ਸਰਵਿਸ ਲਈ ਓਪਨ ਆ ਤੇ ਫੀਸ ਵੀ ਬਹੁਤ ਜਾਇਜ਼ ਆ। ਜਾਇਜ਼ ਫੀਸ ਵਿੱਚ ਬਾਈ ਹੁਣੇ ਘੋੜਾ ਛੱਡੀ ਜਾਂਦੇ ਤੇ ਰਿਜ਼ਲਟ ਘੋੜਾ ਸੋਹਣਾ ਦੇਈ ਜਾਂਦਾ। ਹੁਣ ਆਹ ਤੁਹਾਡੀ ਹਿੰਮਤ ਆ, ਜਿਹਨੇ ਚੰਬੀਆਂ ਤੇ ਨੁਕਰੀਆਂ ਘੋੜੀਆਂ ਭਰਾਉਣੀਆਂ, ਮੌਕਾ ਸਾਂਭ ਲਿਓ, ਕਿਉਂਕਿ ਜਾਇਜ਼ ਫੀਸ ਵਿੱਚ ਇੰਨਾ ਚੰਗਾ ਤੇ ਮਜ਼ਬੂਤ ਖਾਨਦਾਨ ਦਾ ਘੋੜਾ ਮਿਲਣਾ ਮੁਸ਼ਕਿਲ ਆ। ਤੇ ਲਾ ਲਿਓ ਦੋਸਤੋ ਫੋਨ ਬਾਈ ਨੂੰ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ।